ਸਤਿ ਸ਼੍ਰੀ ਅਕਾਲ ਸਭ ਨੂੰ। BEST GK AURA channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਜਾਣੀ ਕਿ 20 ਸਤੰਬਰ 2025 ਦੀਆਂ ਟੌਪ ਨਿਊਜ਼ ਤੇ ਕਰੰਟ ਅਫੇਅਰਸ ਲੈ ਕੇ ਹਾਜ਼ਰ ਹਾਂ, ਜੋ ਐਗਜ਼ਾਮ ਪੁਆਇੰਟ ਆਫ View ਤੋਂ ਬਹੁਤ ਇੰਪੋਰਟੈਂਟ ਹਨ। ਸਾਰਿਆਂ ਨੇ ਵੀਡੀਓ ਦੇ ਲਾਸਟ ਤੱਕ ਬਣੇ ਰਹਿਣਾ ਹੈ। ਚਲੋ ਜੀ, ਟਾਈਮ ਵੇਸਟ ਨਾ ਕਰਦੇ ਹੋਏ ਕਲਾਸ ਨੂੰ ਕਰਦੇ ਹਾਂ ਸਟਾਰਟ। ਫਸਟ ਕੁਐਸਚਨ, ਕਿਸ ਦੇਸ਼ ਨੇ ਹਾਲ ਹੀ ਵਿੱਚ 2027 ਵਿੱਚ ਸ਼ੰਘਾਈ ਸਹਿਯੋਗ ਸੰਗਠਨ, SCO ਦੀ ਗੱਲ ਹੋ ਰਹੀ ਹੈ, ਸੰਮੇਲਨ ਦੀ ਮੇਜ਼ਬਾਨੀ ਕਰਨ ਦਾ ਐਲਾਨ ਕੀਤਾ ਹੈ? 2027 ਦੇ ਵਿੱਚ ਸ਼ੰਘਾਈ ਕੋਆਪਰੇਸ਼ਨ ਆਰਗੇਨਾਈਜੇਸ਼ਨ ਦਾ ਸੰਮੇਲਨ ਦੀ ਮੇਜ਼ਬਾਨੀ ਕੌਣ ਕਰੇਗਾ? ਭਾਰਤ, ਬ੍ਰਾਜ਼ੀਲ, ਪਾਕਿਸਤਾਨ ਜਾਂ ਕਜ਼ਾਕਿਸਤਾਨ? 2027 ਦੇ ਵਿੱਚ ਕਰੇਗਾ ਜੀ ਪਾਕਿਸਤਾਨ, right option C। Next question, ਅਨਾਥ ਬੱਚਿਆਂ ਨੂੰ ਵਿੱਤੀ ਸਹਾਇਤਾ ਪ੍ਰਦਾਨ ਕਰਨ ਲਈ ਹਾਲ ਹੀ ਵਿੱਚ ਅੰਬੂ ਕਰਨਗਲ ਯੋਜਨਾ ਕਿਸ ਰਾਜ ਵਿੱਚ ਸ਼ੁਰੂ ਕੀਤੀ ਗਈ ਹੈ? ਤੇਲੰਗਾਨਾ, ਆਂਧਰਾ ਪ੍ਰਦੇਸ਼, ਤਮਿਲਨਾਡੂ ਜਾਂ ਫਿਰ ਉੜੀਸਾ? ਰਾਈਟ ਆਨਸਰ ਬਣ ਜਾਏਗਾ ਤਮਿਲਨਾਡੂ, ਸਾਊਥ ਦੀ ਸਟੇਟ ਹੈ। ਉੱਥੇ ਕੀ ਹੈ, ਅਨਾਥ ਬੱਚਿਆਂ ਦੇ ਲਈ, ਜਿਨ੍ਹਾਂ ਦੇ ਦੋਨੋਂ ਪੇਰੈਂਟਸ ਜਾਂ ਇੱਕ ਪੇਰੈਂਟਸ ਦੀ ਡੈਥ ਹੋ ਜਾਂਦੀ ਹੈ, ਤਾਂ ਉਹਨਾਂ ਦੇ ਲਈ ਵਿੱਤੀ ਸਹਾਇਤਾ ਪ੍ਰਦਾਨ ਕਰਨ ਲਈ ਕਿਹੜੀ ਯੋਜਨਾ ਸ਼ੁਰੂ ਕੀਤੀ ਗਈ ਹੈ? ਅੰਬੂ ਕਰਨਗਲ ਯੋਜਨਾ ਸ਼ੁਰੂ ਕੀਤੀ ਗਈ ਹੈ ਤਮਿਲਨਾਡੂ ਦੇ ਵਿੱਚ। ਨੈਕਸਟ ਕੁਐਸਚਨ, 2025 ਵਿੱਚ ਹਵਾਈ ਯਾਤਰੀਆਂ ਦੀ ਗਿਣਤੀ ਕਿੰਨੇ ਕਰੋੜ ਵਧਣ ਦੀ ਉਮੀਦ ਹੈ? 30 ਕਰੋੜ, 20 ਕਰੋੜ, 25 ਕਰੋੜ ਜਾਂ 10 ਕਰੋੜ? ਤਾਂ ਸਹੀ ਆਨਸਰ ਬਣ ਜਾਏਗਾ ਸੀ ਆਪਸ਼ਨ, 2025 ਵਿੱਚ ਹਵਾਈ ਯਾਤਰੀਆਂ ਦੇ 25 ਕਰੋੜ ਵਧਣ ਦੀ ਉਮੀਦ ਹੈ। ਨੈਕਸਟ ਕੁਐਸਚਨ, ਸਤੰਬਰ 2025 ਵਿੱਚ ਸੰਯੁਕਤ ਰਾਸ਼ਟਰ ਦੁਆਰਾ ਦੂਜੀ ਵਾਰ ਸੰਯੁਕਤ ਰਾਸ਼ਟਰ ਮਹਿਲਾ ਦੇ ਕਾਰਜਕਾਰੀ ਨਿਰਦੇਸ਼ਕ ਵਜੋਂ ਕਿਸ ਨੂੰ ਨਿਯੁਕਤ ਕੀਤਾ ਗਿਆ ਹੈ? ਯੂਨਾਈਟਿਡ ਨੇਸ਼ਨ ਦੀ ਐਗਜ਼ੀਕਿਊਟਿਵ ਡਾਇਰੈਕਟਰ ਵੂਮੈਨ ਨੂੰ ਸੈਕਿੰਡ ਟਾਈਮ ਕਿਹਨਾਂ ਨੂੰ ਨਿਯੁਕਤ ਕੀਤਾ ਗਿਆ? ਏ ਆਪਸ਼ਨ, ਡਾਕਟਰ ਸੀਮਾ ਸਾਮੀ ਬਹੁਆ ਨੂੰ। ਨੈਕਸਟ ਕੁਐਸਚਨ, ਕਿਸ ਰਾਜ ਨੇ ਹਾਲ ਹੀ ਵਿੱਚ ਮਹਿਲਾ ਆਰਥਿਕ ਸਸ਼ਕਤੀਕਰਨ ਸੂਚਾਂਕ ਵਿਕਸਿਤ ਕੀਤਾ ਹੈ? WEE ਦੀ ਗੱਲ ਹੋ ਰਹੀ ਹੈ, ਵੂਮੈਨ ਇਕਨੋਮਿਕ ਇੰਪਾਵਰਮੈਂਟ, ਤਾਂ ਕਿਹੜੇ ਰਾਜ ਨੇ ਹਾਲ ਹੀ ਵਿੱਚ ਵਿਕਸਿਤ ਕੀਤਾ ਹੈ? ਬਿਹਾਰ, ਉੱਤਰ ਪ੍ਰਦੇਸ਼, ਦਿੱਲੀ ਜਾਂ ਹਰਿਆਣਾ? ਸਹੀ ਉੱਤਰ ਬਣ ਜਾਏਗਾ ਉੱਤਰ ਪ੍ਰਦੇਸ਼, ਬੀ ਆਪਸ਼ਨ। ਨੈਕਸਟ ਕੁਐਸਚਨ, ਕੇਂਦਰ ਵੱਲੋਂ 15ਵੇਂ ਵਿੱਤ ਕਮਿਸ਼ਨ ਦੀਆਂ ਗ੍ਰਾਂਟਾਂ ਦੇ ਤਹਿਤ ਕਿਸ ਰਾਜ ਦੇ ਪੇਂਡੂ ਸਥਾਨਕ ਸੰਸਥਾਵਾਂ ਨੂੰ 342 ਕਰੋੜ ਰੁਪਏ ਤੋਂ ਵੱਧ ਦੀ ਰਾਸ਼ੀ ਜਾਰੀ ਕੀਤੀ ਗਈ ਹੈ?
15ਵੇਂ ਵਿੱਤ ਕਮਿਸ਼ਨ ਨੇ 342 ਕਰੋੜ ਰੁਪਏ ਤੋਂ ਵੱਧ ਦੀ ਰਾਸ਼ੀ ਕਿਹੜੀਆਂ ਦੋ ਸਟੇਟਾਂ ਨੂੰ ਜਾਰੀ ਕੀਤੀ ਹੈ? ਗੁਜਰਾਤ ਅਤੇ ਗੋਆ, ਆਂਧਰਾ ਪ੍ਰਦੇਸ਼ ਅਤੇ ਤੇਲੰਗਾਨਾ, ਤਾਮਿਲਨਾਡੂ ਅਤੇ ਅਸਾਮ, ਉੱਤਰ ਪ੍ਰਦੇਸ਼ ਤੇ ਬਿਹਾਰ। ਸਹੀ ਉੱਤਰ ਬਣ ਜਾਏਗਾ ਤਾਮਿਲਨਾਡੂ ਤੇ ਅਸਾਮ। ਇੱਕ ਸਾਊਥ ਦੀ ਸਟੇਟ ਹੈ, ਇੱਕ ਅਸਾਮ ਆਪਣੀ ਹੈਗੀ ਹੈ ਨਾਰਥ ਈਸਟਰਨ ਸਟੇਟ ਹੈ। ਨੈਕਸਟ ਕੁਐਸਚਨ, ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੇ ਹਾਲ ਹੀ ਵਿੱਚ ਕਿਸ ਰਾਜ ਵਿੱਚ ਆਦਿ ਕਰਮਯੋਗੀ ਅਭਿਆਨ ਦੀ ਸ਼ੁਰੂਆਤ ਕੀਤੀ ਹੈ? ਮਹਾਰਾਸ਼ਟਰ, ਅਰੁਣਾਚਲ ਪ੍ਰਦੇਸ਼, ਰਾਜਸਥਾਨ ਜਾਂ ਮੱਧ ਪ੍ਰਦੇਸ਼? ਪੀਐਮ ਨਰਿੰਦਰ ਮੋਦੀ ਨੇ ਆਦਿ ਕਰਮਯੋਗੀ ਅਭਿਆਨ ਦੀ ਸ਼ੁਰੂਆਤ ਕਰੀ ਹੈ ਜੀ ਡੀ ਆਪਸ਼ਨ, ਮੱਧ ਪ੍ਰਦੇਸ਼ ਦੇ ਅੰਦਰ। ਨੈਕਸਟ ਕੁਐਸਚਨ, ਭਾਰਤ ਸਰਕਾਰ ਦੁਆਰਾ ਕਿਸ ਸਮੇਂ ਨੂੰ ਕਬਾਇਲੀ ਗੌਰਵ ਸਾਲ ਵਜੋਂ ਘੋਸ਼ਿਤ ਕੀਤਾ ਗਿਆ ਹੈ? ਕਿਹੜੇ ਈਅਰ ਨੂੰ ਗੌਰਮੈਂਟ ਵੱਲੋਂ Tribal Pride Year declare ਕੀਤਾ ਗਿਆ? ਤਾਂ ਸਹੀ ਉੱਤਰ ਬਣ ਜਾਏਗਾ 15 ਨਵੰਬਰ 2024 ਤੋਂ ਲੈ ਕੇ 15 ਨਵੰਬਰ 2025 ਤੱਕ। ਤੁਸੀਂ ਸਾਰਿਆਂ ਨੇ ਕਮੈਂਟ ਬਾਕਸ ਦੇ ਵਿੱਚ ਆਨਸਰ ਕਰਕੇ ਦੱਸਣਾ ਵੀ ਇਹ ਟਰਾਈਬਲ ਪ੍ਰਾਈਡ ਈਅਰ ਕਿਹਦੇ ਹੈਪੀ ਬਰਥਡੇ ਤੇ ਘੋਸ਼ਿਤ ਕੀਤਾ ਜਾਂਦਾ 15 ਨਵੰਬਰ ਨੂੰ, ਜਾਂ ਫਿਰ ਕਿਹੜਾ ਡੇ ਸੈਲੀਬ੍ਰੇਟ ਕਰਦੇ ਆ। Next question, Global Innovation Index ਕੌਣ ਜਾਰੀ ਕਰਦਾ ਹੈ? World Bank, World Intellectual Property Organization WIPO, International Monetary Fund IMF ਜਾਂ ਫਿਰ United Nation Development Programme UNDP। Global Innovation Index ਕੌਣ ਜਾਰੀ ਕਰਦਾ? WIPO। B option right answer, World Intellectual Property Organization। Next question, Global Innovation Index 2025 ਵਿੱਚ 139 ਅਰਥ ਵਿਵਸਥਾਵਾਂ ਵਿੱਚ ਭਾਰਤ ਦਾ ਰੈਂਕ ਕੀ ਹੈ? 139 ਦੇਸ਼ਾਂ ਦੇ ਵਿੱਚੋਂ ਭਾਰਤ ਦਾ ਕਿਹੜਾ ਰੈਂਕ ਆਇਆ? ਤਾਂ ਭਾਰਤ ਦਾ ਰੈਂਕ ਆਇਆ ਇਸ ਵਾਰ 38। ਇੰਪੋਰਟੈਂਟ ਰੈਂਕ ਹੈ ਗਲੋਬਲ ਇਨੋਵੇਸ਼ਨ ਇੰਡੈਕਸ, ਯਾਦ ਰੱਖਣਾ। ਟੌਪ ਤੇ ਕਿਹੜੀ ਕੰਟਰੀ ਆਈ ਹੈ? ਸਵਿਟਜ਼ਰਲੈਂਡ।